ਅੱਜ 25 ਅਕਤੂਬਰ ਨੂੰ ਪੰਜਾਬ ਸਰਕਾਰ ਵੱਲੋਂ ਜੋ ਬਿਜਲੀ ਨਿਗਮ ਦੀਆਂ ਜਾਇਦਾਦਾਂ ਵੇਚਣ ਦੀ ਤਜਵੀਜ਼ ਤਿਆਰ ਕੀਤੀ ਆ, ਉਹਦੇ ਖਿਲਾਫ ਔਰ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜਾ ਬਿਜਲੀ ਸੋਧ ਬਿੱਲ 2025 ਆ, ਜਿਹੜਾ ਮਹਿਕਮਿਆਂ ਦੀ ਹੋਂਦ ਨੂੰ ਖਤਰਾ ਜਿਹਦੇ ਨਾਲ, ਜੇ ਉਹ ਪਾਸ ਹੁੰਦਾ ਤੇ ਉਹਦੇ ਖਿਲਾਫ ਸ਼ਹੀਦ ਕਰਨੈਲ ਸਿੰਘ ਈਸੜੂ ਭਵਨ ਲੁਧਿਆਣਾ ਵਿਖੇ ਬਿਜਲੀ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਔਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਇਹ ਜਿਹੜੀ ਮੀਟਿੰਗ ਹੋ ਕੇ ਹਟੀ ਆ, ਇਹਦੇ ਵਿੱਚ ਫੈਸਲਾ ਕੀਤਾ ਗਿਆ ਕਿ 2 ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਦੇ ਖਿਲਾਫ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਲੁਧਿਆਣੇ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਆਰਤੀ ਚੌਂਕ ਦੇ ਨਜ਼ਦੀਕ ਬਹੁਤ ਵੱਡਾ ਅਸੀਂ ਇਕੱਠ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮੁਲਾਜ਼ਮ, ਪੈਨਸ਼ਨਰ ਔਰ ਸੰਘਰਸ਼ੀ ਲੋਕ ਪੰਜਾਬ ਦੇ ਜਿਹੜੇ ਆ ਉਹ ਵਹੀਰਾਂ ਘੱਤ ਕੇ ਪਹੁੰਚਣਗੇ। ਔਰ ਪੰਜਾਬ ਦੀ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਆਈ ਸੀ, ਅੱਜ ਇਹ ਜਾਇਦਾਦਾਂ ਜਿਹੜੀਆਂ ਬਿਜਲੀ ਦੇ ਅਦਾਰੇ ਦੀਆਂ, ਜਿਹੜੀਆਂ ਕਿਸੇ ਸਮੇਂ ਲੋਕਾਂ ਨੇ ਦਾਨ ਕੀਤੀਆਂ ਸੀ, ਪੰਚਾਇਤਾਂ ਨੇ ਦਾਨ ਕੀਤੀਆਂ ਸੀ, ਉਹ ਸ਼ਹਿਰਾਂ 'ਚ ਹੋਣ, ਕਸਬਿਆਂ 'ਚ ਹੋਣ, ਪਿੰਡਾਂ 'ਚ ਹੋਣ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੇ ਆ। ਮੋਟੇ ਤੌਰ ਤੇ ਉਹ ਤੇ ਨਾਲ ਜਿਹੜਾ ਬਿਜਲੀ ਸੋਧ ਬਿੱਲ ਆ, ਉਹਦੇ ਖਿਲਾਫ ਜਿਹੜੀ ਆਉਣ ਵਾਲੇ ਸਮੇਂ 'ਚ ਲੜਾਈ ਜਿਹੜੀ ਆ ਹੋਰ ਤਿੱਖੀ ਅਸੀਂ ਕਰਾਂਗੇ। ਇਹਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ 28 ਤਰੀਕ ਨੂੰ ਅਸੀਂ ਤਰਨਤਾਰਨ ਦੇ ਵਿੱਚ ਇੱਕ ਜ਼ਿਲ੍ਹੇ ਲੈਵਲ ਦਾ ਜਿਹੜਾ ਉਹ ਇਕੱਠ ਕਰਕੇ ਤੇ ਉੱਥੇ ਸ਼ਹਿਰ ਦੇ ਵਿੱਚ ਵੀ ਮਾਰਚ ਕਰਾਂਗੇ। ਸਿਰਫ ਸੰਕੇਤਕ ਤੌਰ ਤੇ ਸਰਕਾਰ ਨੂੰ ਕਵਾਂਗੇ, ਉੱਥੇ ਚੋਣ ਹੋ ਰਹੀ ਆ ਜਿਮਨੀ, ਲੋਕਾਂ ਨੂੰ ਦੱਸਾਂਗੇ ਵੀ ਇਹ ਸਰਕਾਰ ਦੀਆਂ ਨੀਤੀਆਂ ਕਹਿਣ 'ਚ ਕੁਝ ਹੋਰ ਆ, ਅਮਲੀ ਤੌਰ ਤੇ ਕੁਝ ਹੋਰ ਆ।
ਅੱਛਾ, 29 ਤਰੀਕ ਦਾ ਕੀ ਪ੍ਰੋਗਰਾਮ ਬਣੇਗਾ ਤੇ 2 ਤਰੀਕ ਦਾ?
ਇਹ 2 ਤਰੀਕ ਦਾ ਮਤਲਬ ਮੈਂ ਦੱਸਿਆ ਕਿ ਅੱਜ ਦੀ ਮੀਟਿੰਗ ਜਿਹੜੀ ਉਹਦਾ ਫੋਕਸ ਹੀ ਆ ਵੀ 2 ਨਵੰਬਰ ਨੂੰ ਲੁਧਿਆਣੇ ਦੇ ਵਿੱਚ, ਕਿਉਂਕਿ ਬਿਜਲੀ ਮੰਤਰੀ ਇੱਥੋਂ ਦੇ ਨੇ ਤੇ ਉਹਨਾਂ ਨੇ ਪ੍ਰਪੋਜ਼ਲ ਬਣਾਈ ਆ ਸਾਰੀ, ਇਹ ਸਰਕਾਰ ਨੂੰ ਬਣਾ ਕੇ ਦਿੱਤੀ ਆ। ਤਾਂ ਇਹ ਜਿਹੜੀਆਂ ਜ਼ਮੀਨਾਂ ਵੇਚਣ ਦਾ ਮਾਮਲਾ, ਇਹ ਬਹੁਤ ਮੈਂ ਸਮਝਦਾ ਮੰਦਭਾਗਾ ਪੰਜਾਬ ਲਈ। ਏਡੀ ਵੱਡੀ ਪ੍ਰਾਪਰਟੀ ਇਸ ਅਦਾਰੇ ਦੀ, ਤਾਂ ਇਹਨੂੰ ਨਿੱਜੀਕਰਨ ਵੱਲ ਖੜਨ ਲਈ ਇੱਕ ਕਦਮ ਆ। ਇਸ ਅਦਾਰੇ ਦੀ ਹੋਂਦ ਨੂੰ ਖਤਰਾ ਅਸੀਂ ਸਮਝਦੇ ਹਾਂ ਤੇ ਅਸੀਂ ਜਿੱਥੇ ਅੱਗੇ ਆਪਣੀਆਂ ਡਿਮਾਂਡ ਲਈ ਲੜਦੇ ਹਾਂ, ਉੱਥੇ ਸਾਡੀ ਇਹ ਡਿਊਟੀ ਬਣਦੀ ਆ ਕਿ ਇਸ ਅਦਾਰੇ ਦੇ ਮੁਲਾਜ਼ਮ ਹੋਣ ਦੇ ਨਾਤੇ, ਪੈਨਸ਼ਨਰ ਹੋਣ ਦੇ ਨਾਤੇ, ਕਿਸਾਨ ਜਥੇਬੰਦੀਆਂ ਦਾ ਜਿਹੜਾ ਸਾਨੂੰ ਅੱਜ ਦੀ ਮੀਟਿੰਗ 'ਚ ਪੂਰਾ ਭਰਵਾਂ ਸਹਿਯੋਗ ਮਿਲਿਆ। ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਇੱਥੇ ਨਹੀਂ ਹਾਜ਼ਰ ਹੋ ਸਕੀਆਂ, ਉਹਨਾਂ ਦੇ ਮੈਸੇਜ ਆਏ ਆ ਕਿ ਅਸੀਂ ਇਸ ਮਸਲੇ ਤੇ, ਇਹ ਸਾਂਝਾ ਮਸਲਾ, ਪੰਜਾਬ ਦਾ ਮਸਲਾ, ਅਸੀਂ ਨਾਲ ਆ, 2 ਤਰੀਕ ਨੂੰ ਵਹੀਰਾਂ ਘੱਤ ਕੇ ਆਵਾਂਗੇ।
ਘਿਰਾਓ ਦਾ ਪ੍ਰੋਗਰਾਮ ਆ, ਮਾਰਚ ਦਾ ਜਾਂ ਧਰਨੇ ਦਾ?
ਨਹੀਂ, ਅਸੀਂ ਝੰਡਾ ਮਾਰਚ ਕਰਾਂਗੇ, ਲੋਕਾਂ ਦੇ ਵਿੱਚ ਜਾਵਾਂਗੇ। ਅਸੀਂ ਆਉਣ ਵਾਲੇ ਦਿਨਾਂ 'ਚ ਇੱਕ ਪੈਫਲਟ ਵੀ ਜਿਹੜਾ ਉਹ ਛਪਾ ਕੇ ਵੰਡਾਂਗੇ। ਸਰਕਾਰ ਦੀ ਕਹਿਣੀ ਤੇ ਕਥਨੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਵੀ ਇਸ ਸਰਕਾਰ ਦਾ ਜਿਹੜਾ ਮੁਖੀ ਆ ਸਰਦਾਰ ਭਗਵੰਤ ਸਿੰਘ ਮਾਨ, ਉਹ ਕਹਿੰਦਾ ਕੁਛ ਆ, ਲੇਕਿਨ ਅਮਲੀ ਤੌਰ ਤੇ ਜਿਹੜਾ ਉਹਦੇ ਪਿੱਛੇ ਕੁਛ ਹੋਰ ਆ। ਇਹ ਕਾਰਪੋਰੇਟਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਜਿਹੜਾ ਅਦਾਰਾ ਆ ਬਿਜਲੀ ਬੋਰਡ ਦਾ, ਬਹੁਤ ਵੱਡਾ ਅਦਾਰਾ, ਤੇ ਉਹਨੂੰ ਨਿਗਲਣ ਵਾਲੇ ਪਾਸੇ, ਹੜੱਪਣ ਵਾਲੇ ਪਾਸੇ ਮੈਂ ਸਮਝਦਾ ਵੀ ਇਹ ਸਰਕਾਰ, ਕੇਂਦਰ ਦੀ ਜਿਹੜੀ ਸਰਕਾਰ ਆ, ਉਹਦੇ ਜਿਹੜੇ ਕਦਮ ਨੇ ਉਹਦੇ ਕਦਮਾਂ ਤੇ ਹੀ ਕਦਮ ਰੱਖ ਕੇ ਇਹ ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾ ਰਹੀ ਆ ਸਰਕਾਰ।
ਬਿਜਲੀ ਬਿੱਲ 2025 ਬਾਰੇ ਕੀ ਰਾਏ ਬਣੀ ਹੈ?
ਬਿਜਲੀ ਸੋਧ ਬਿੱਲ 2025 ਬਾਰੇ ਕਿਸਾਨ ਜਥੇਬੰਦੀਆਂ ਸਮੁੱਚੀਆਂ ਉਹ ਵੀ ਅੱਜ ਸੁਚੇਤ ਨੇ, ਉਹਨਾਂ ਦਾ ਹਰੇਕ ਵਰਕਰ ਚੇਤਨ ਆ ਤੇ ਬਿਜਲੀ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਉਹ ਵੀ ਇਸ ਗੱਲੋਂ ਚੇਤਨ ਆ। ਉਹਦਾ ਖਰੜਾ ਲੋਕਾਂ ਕੋਲ ਆ ਗਿਆ। ਕੇਂਦਰ ਦੀ ਸਰਕਾਰ ਨੇ ਇੱਕ ਲੋਕ ਲੱਜੋਂ ਜਿਹੜਾ ਥੱਲਿਓਂ ਸਟੇਟਾਂ ਨੂੰ ਔਰ ਲੋਕਾਂ ਕੋਲ ਸੁਝਾਅ ਮੰਗੇ ਆ। ਅਸੀਂ ਸਮਝਦੇ ਹਾਂ ਵੀ ਮੋਦੀ ਸਰਕਾਰ ਨੇ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਜਦੋਂ ਅੰਦੋਲਨ ਲੜਿਆ, ਉਹਨਾਂ ਨੇ ਟੀਵੀ ਤੇ ਦੇਸ਼ ਦੀ ਜਨਤਾ ਨੂੰ ਕਿਹਾ ਸੀ ਕਿ ਉਹ ਬਿਜਲੀ ਬਿੱਲ ਵੀ ਅਸੀਂ ਜਿਹੜਾ ਉਹ ਉਹਦਾ ਇਰਾਦਾ ਤਿਆਗਤਾ ਔਰ ਤਿੰਨ ਖੇਤੀ ਕਾਨੂੰਨ ਜਿਹੜੇ ਆ ਇਹ ਵੀ ਵਾਪਸ ਲੈ ਲਏ ਆ। ਤੇ ਇਸ ਕਰਕੇ ਹੁਣ ਉਹਨੂੰ ਚੁੱਪ ਕੇ ਜੇ ਜਿਹੜਾ ਉਹਨੂੰ ਇੱਕ ਮੈਂ ਸਮਝਦਾ ਵੀ 2025 ਸੋਧ ਬਿੱਲ ਦੇ ਨਾਂ ਤੇ ਬੜਾ ਉਹ ਘਾਤਕ ਹੋਏਗਾ। ਕੰਪਨੀਆਂ ਆਉਣਗੀਆਂ, ਪਹਿਲਾਂ ਸਸਤੀ ਬਿਜਲੀ ਦੇ ਕੇ ਮੁੜ ਕੇ BSNL ਦੀ ਤਰ੍ਹਾਂ ਜਿਹੜਾ ਉਹ ਇਸ ਅਦਾਰੇ ਦਾ, ਸਰਕਾਰੀ ਅਦਾਰੇ ਦਾ ਭੋਗ ਪਾਉਣਗੇ ਮੈਂ ਸਮਝਦਾ। ਤੇ ਸਾਡੇ ਨਾਲ ਕਿਸਾਨ ਆਗੂ ਵੀ ਇੱਥੇ ਹਾਜ਼ਰ ਨੇ। ਮੈਂ ਸਮਝਦਾ ਵੀ ਉਹ ਵੀ ਆਪਣੀ ਜਿਹੜੀ ਆ ਉਹ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਆਪਣੀ ਗੱਲ ਜਿਹੜੀ ਆ ਉਹ ਕਹਿਣਗੇ।
ਦੇਖੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ, ਅਸੀਂ ਬਿਜਲੀ ਬੋਰਡ ਦਾ ਜਿਹੜਾ 2025 ਵਾਲਾ ਖਰੜਾ ਆਇਆ, ਜਿਹਦੇ ਸਿੱਧੇ ਹੀ ਮਤਲਬ ਹੀ ਇਹਦਾ ਇਹ ਆ ਵੀ ਸਰਕਾਰੀ ਅਦਾਰਾ ਸਾਡਾ ਖਤਮ ਕਰਕੇ ਪ੍ਰਾਈਵੇਟ ਹੱਥਾਂ 'ਚ ਦੇਣਾ ਤੇ ਲੋਕਾਂ ਦੇ ਪਹੁੰਚ ਤੋਂ ਬਿਜਲੀ ਨੂੰ ਬਾਹਰ ਕਰਨਾ। ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਮਸਲਾ ਇਕੱਲਾ ਮੁਲਾਜ਼ਮਾਂ ਦਾ ਮਸਲਾ ਨਹੀਂਗਾ, ਇਹ ਸਮੂਹ ਲੋਕਾਂ ਦਾ ਮਸਲਾ ਵਾ, ਪੰਜਾਬ ਦਿਆਂ ਦਾ, ਚਾਹੇ ਉਹ ਸ਼ਹਿਰਾਂ 'ਚ ਰਹਿਣ ਵਾਲਾ ਗਰੀਬ ਤਬਕਾ ਵਾ, ਮੱਧ ਵਰਗ ਆ, ਪਿੰਡਾਂ 'ਚ ਰਹਿਣ ਵਾਲਾ ਗਰੀਬ ਤਬਕਾ, ਮੱਧ ਵਰਗ ਆ, ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਸਾਰਿਆਂ ਦਾ ਵਾ। ਸੋ ਜੋ ਕਾਲ ਸਾਡਿਆਂ ਭਰਾਵਾਂ ਨੇ ਦਿੱਤੀ ਆ, ਮੁਲਾਜ਼ਮ ਜਥੇਬੰਦੀਆਂ ਜੋ ਵੀ ਕਾਲ ਦੇਣਗੀਆਂ, ਕਿਸਾਨ ਜਥੇਬੰਦੀਆਂ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਹਰੇਕ ਮੋਰਚੇ ਦੇ ਉੱਤੇ ਬਿਜਲੀ ਬੋਰਡ ਦੇ ਜੋ ਵੀ ਕਾਲ ਦਿੰਦਾ ਰਿਹਾ ਬਿਜਲੀ ਬੋਰਡ ਜਾਂ ਕਿਸਾਨ ਜਿਹੜੀ ਕਾਲ ਦਿੰਦੇ ਰਹੇ ਆ, ਇੱਕ ਦੂਜੇ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਰਹੇ ਆ, ਡਟਵੀਂ ਹਮਾਇਤ ਕਰਦੇ ਰਹੇ ਆ। ਹੁਣ ਵੀ ਅਸੀਂ ਜੋ ਵੀ ਇਸ ਬਿਜਲੀ ਸੋਧ ਬਿੱਲ 2025 ਨੂੰ ਰੱਦ ਕਰਾਉਣ ਵਾਸਤੇ ਤੇ ਜਿਹੜੀਆਂ ਮਹਿੰਗੀਆਂ ਜ਼ਮੀਨਾਂ, ਮੈਨੂੰ ਤਾਂ ਪ੍ਰਧਾਨ ਜੀ ਦੱਸ ਰਹੇ ਸੀ ਵੀ 1 ਲੱਖ ਰੁਪਈਆ, 2 ਲੱਖ ਰੁਪਈਆ ਗਜ, ਦੀ ਕੀਮਤ ਦੀ ਜ਼ਮੀਨ ਜਿਹੜੀ ਆ ਲੁਧਿਆਣੇ ਦੇ ਵਿੱਚ ਜਿਹੜੀ ਵੇਚੀ ਜਾ ਰਹੀ ਆ ਅਦਾਰੇ ਦੀ, ਉਹ ਕਿਵੇਂ ਬਚਾਉਣੀ ਆ, ਉਹਦੇ ਤੇ ਜਿੰਨਾ ਵੀ ਸੰਘਰਸ਼ ਕਰਨਾ ਪਿਆ ਕਰਾਂਗੇ, ਬਿਜਲੀ ਦਾ ਖਰੜਾ ਰੱਦ ਕਰਾਉਣ ਤੇ ਕਰਾਂਗੇ। ਸੋ ਅੱਜ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਲੜਨ ਵਾਲੀਆਂ ਧਿਰਾਂ ਜਿਹੜੀਆਂ ਵਾ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਇਹਨਾਂ ਦੀ ਬਿਜਲੀ ਬੋਰਡ ਤੇ ਜੋ ਹਮਲਾ ਹੋਇਆ ਵਾ, ਇਹਨੂੰ ਹਮਲੇ ਨੂੰ ਪਿੱਛੇ ਧੱਕਾਂਗੇ ਤੇ ਜਿੱਥੋਂ ਤੱਕ ਹੋ ਸਕਿਆ ਸੰਘਰਸ਼ ਲੜਾਂਗੇ।
2 ਨੂੰ ਕਿਵੇਂ ਪਹੁੰਚੋਗੇ?
2 ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਾਂਗੇ, ਕੋਈ ਕਸਰ ਨਹੀਂ ਛੱਡਦੇ, ਵੱਡੇ ਕਾਫਲੇ ਲੈ ਕੇ ਸ਼ਾਮਲ ਹੋਵਾਂਗੇ।
ਜੀ ਹਾਂਜੀ।
ਮਜ਼ਦੂਰ ਯੂਨੀਅਨ ਵੱਲੋਂ ਤੇ KMM ਮੋਰਚੇ ਵੱਲੋਂ ਅਸੀਂ ਜਿਹੜੇ ਸ਼ਾਮਲ ਹੋਏ ਆ। ਗੱਲ ਹੈ ਵੀ ਅਸੀਂ ਤੇ ਸ਼ੁਰੂ ਤੋਂ ਹੀ ਇਹ ਲੋਕਾਂ ਨੂੰ ਰੌਲਾ ਪਾਉਂਦੇ ਆ ਰਹੇ ਹਾਂ ਵੀ ਇਹ ਜਿਹੜੀ ਸਰਕਾਰ ਹੈ ਲੋਕ ਪੱਖੀ ਨਹੀਂ ਹੈਗੀ, ਇਹ ਵਪਾਰੀਆਂ ਦੀ ਸਰਕਾਰ ਆ। ਇਹ ਵਪਾਰੀਆਂ ਦੀ ਸਰਕਾਰ ਹੋਣ ਕਰਕੇ ਲੈਂਡ ਪੂਲਿੰਗ ਲੈ ਕੇ ਆਈ, ਉਹ ਲੜ ਕੇ ਵਾਪਸ ਕਰਾਇਆ। ਇਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਅੱਖ ਆ ਵੀ ਜਿਹੜੀਆਂ ਸਾਡੀਆਂ ਮਹਿੰਗੀਆਂ ਪ੍ਰਾਪਰਟੀਆਂ ਪਈਆਂ ਨੇ, ਚਾਹੇ ਉਹ ਕਿਸੇ ਵੀ ਦਾਇਰੇ ਦੀ ਪ੍ਰਾਪਰਟੀ ਆ, ਚਾਹੇ ਉਹ ਮੰਡੀ ਬੋਰਡ ਦੀਆਂ ਨੇ, ਜਿਵੇਂ 22 12 ਸੈਕਟਰ 'ਚ ਮੰਡੀ ਬੋਰਡ ਉਹ ਵੇਚਤਾ ਇਹਨਾਂ ਨੇ। ਇਸੇ ਤਰ੍ਹਾਂ ਹੀ ਜਿਵੇਂ ਆ ਬਿਜਲੀ ਬੋਰਡ ਦੀ ਜ਼ਮੀਨ ਆ, ਨਾਲ ਪੀ ਪੀ ਆਪਣੇ ਐਗਰੀਕਲਚਰ ਦੀਆਂ ਤੇ ਪੰਜਾਬ ਐਗਰੋ ਦੀਆਂ ਜ਼ਮੀਨਾਂ ਨੇ ਜਿਹੜੀਆਂ ਇਹ ਵੇਚਣ ਜਾ ਰਹੇ ਨੇ। ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿਹੜਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਜਿਹੜਾ ਪ੍ਰੋਗਰਾਮ ਦਿੱਤਾ, ਉਹਦੀ ਡਟ ਕੇ ਹਮਾਇਤ ਕਰਦੇ ਹਾਂ। ਸਾਡਾ ਜਿਹੜਾ ਮੇਰਾ ਲੁਧਿਆਣਾ ਜ਼ਿਲ੍ਹਾ ਵਾ ਔਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਮੇਰਾ ਕੇਡਰ ਬਥੇਰਾ ਤਕੜਾ ਤੇ ਅਸੀਂ ਅੱਗੇ ਵੀ ਹਰ ਮੁੱਦੇ ਤੇ ਲੜਦੇ ਹਾਂ ਤੇ ਉੱਧਰ ਮੈਂ ਵੱਧ ਤੋਂ ਵੱਧ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਅਸੀਂ ਵੱਡਾ ਇਕੱਠ ਕਰਕੇ ਇਹ 2 ਤਰੀਕ ਵਾਲਾ ਜਿਹੜਾ ਕਰਾਂਗੇ ਤੇ ਬਾਕੀ ਸਾਡੀ ਜਿਹੜੀ 27 ਦੀ ਮੀਟਿੰਗ ਆ ਉਹਦੇ ਵਿੱਚ ਵੀ ਸਾਡਾ ਫੈਸਲਾ ਜਿਹੜਾ ਅਗਲਾ ਉਹ ਹੋ ਜਾਣਾ। ਤੇ ਅਸੀਂ ਤਾਂ ਸਰਕਾਰ ਦਾ ਪਹਿਲਾਂ ਤੋਂ ਵਿਰੋਧ ਕਰਦੇ ਆ ਰਹੇ ਹਾਂ ਵੀ ਇਹ ਸਰਕਾਰ ਆ ਜਿਹੜੀ ਲੋਕਾਂ ਨੂੰ ਵੇਚਣ ਤੇ ਲੱਗੀ ਹੋਈ ਆ, ਇਹਦਾ ਵਿਰੋਧ ਕਰਦੇ ਹੁਣ ਵੀ ਕਰਾਂਗੇ। ਇਹ ਵਪਾਰੀਆਂ ਦੀ ਸਰਕਾਰ ਆ, ਲੋਕ ਪੱਖਾਂ ਦੀ ਨਹੀਂ ਹੈਗੀ।
ਜੀ ਹਾਂਜੀ।
ਜ਼ਮੀਨਾਂ ਨੇ ਉਹ ਵੇਚਣ ਦਾ ਇਹਨਾਂ ਨੇ ਐਲਾਨ ਕੀਤਾ ਹੈ, ਖਾਸ ਕਰਕੇ ਆਪਣੇ ਲੁਧਿਆਣੇ ਦੇ ਸਰਾਭਾ ਨਗਰ ਵਿੱਚ, ਜਿੱਥੇ ਘੱਟੋ ਘੱਟ ਇੱਕ ਗਜ ਦੀ 4 ਲੱਖ ਕੀਮਤ ਹੈ। ਐ ਸਰਕਾਰ ਪਹਿਲਾਂ ਵੀ ਸਨ 2014 ਤੋਂ ਲੈ ਕੇ 4 ਲੱਖ ਕਰੋੜ ਰੁਪਈਏ ਦੇ ਸਰਕਾਰੀ ਜ਼ਮੀਨਾਂ ਜਾਇਦਾਦਾਂ ਉਹ ਵੇਚ ਚੁੱਕੀ ਹੈ, ਉਹ ਕਾਰਪੋਰੇਟਾਂ ਨੂੰ ਦੇਣ ਜਾ ਰਹੀ ਆ। ਇਸੇ ਕਰਕੇ ਉਹ ਇੱਕ ਤਾਂ ਜ਼ਮੀਨਾਂ ਸਸਤੀਆਂ ਦੇ ਰਹੀ ਆ, ਦੂਜਾ ਉਹ ਕਾਰਪੋਰੇਟਾਂ ਨੂੰ ਆਹ ਸਨ 2014 ਤੋਂ ਲੈ ਕੇ 24 ਤੱਕ ਉਹਨਾਂ ਨੇ 16 ਲੱਖ ਕਰੋੜ ਰੁਪਈਆ ਜਿਹੜਾ ਹੈ ਉਹ ਉਹਨਾਂ ਦਾ ਮਾਫ ਵੀ ਕੀਤਾ ਹੈ। ਯਾਨੀ ਇਹ ਸਰਕਾਰਾਂ ਕਾਰਪੋਰੇਟਾਂ ਦੀ ਪੱਖੀ ਹੈ। ਜਿਹੜੀਆਂ ਸਾਨੂੰ ਸਹੂਲਤੀਆਂ ਮਿਲਦੀਆਂ, ਅਦਾਰਾ ਕੋਈ ਵੀ ਆ, ਚਾਹੇ ਉਹ ਸਾਡੀ ਖੇਤੀਬਾੜੀ ਵਿਭਾਗ ਵਾਲਾ, ਚਾਹੇ ਉਹ ਬਿਜਲੀ ਬੋਰਡ ਵਾਲਾ, ਚਾਹੇ ਸਾਡੇ ਹੋਰ ਸਕੂਲ ਨੇ, ਉਹ ਸਭ ਕੁਛ ਵੇਚ ਕੇ ਸਰਕਾਰ ਉਹ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੀ ਆ। ਅਸਲ ਵਿੱਚ ਇਹ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ ਮਾਰੂ ਹੈ ਅਤੇ ਕਾਰਪੋਰੇਟਾਂ ਦੇ ਪੱਖੀ ਜਿਹੜੀ ਸਰਕਾਰ ਆ ਬਣੀ ਹੈ, ਉਹਨਾਂ ਖਾਤਰ ਇਹ ਉਹਨਾਂ ਦਾ ਖਜ਼ਾਨਾ ਵੀ ਖੋਲ੍ਹ ਕੇ ਰੱਖਿਆ। ਅਤੇ ਜਿਹੜੇ ਆਹ ਪ੍ਰੋਗਰਾਮ ਹੁਣ ਆ ਰਹੇ ਆ ਸਾਡੀਆਂ ਜ਼ਮੀਨਾਂ ਬਚਾਉਣ ਦੀ ਖਾਤਰ ਅਤੇ ਜਿਹੜੀਆਂ ਆਹ ਬਿਜਲੀ ਬੋਰਡ 2025 ਆ ਜਿਹੜਾ ਲੈ ਕੇ ਆ ਰਹੇ ਆ, ਉਹਨੂੰ ਰੱਦ ਕਰਵਾਉਣ ਦੀ ਖਾਤਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ 26 ਨਵੰਬਰ ਨੂੰ ਜਿਹੜਾ ਧਰਨਾ ਦਿੱਤਾ ਜਾ ਰਿਹਾ, ਉਹਦੇ ਵਿੱਚ ਵੀ ਅਸੀਂ ਪੂਰੀ ਸ਼ਮੂਲੀਅਤ ਕਰਕੇ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਜੋ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਉਹਨੂੰ ਵਾਪਸ ਲੈ ਕੇ ਦਮ ਲੈ ਕੇ।
ਚਲੋ।
ਹਾਂਜੀ।
ਅਸੀਂ ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ ਵੱਲੋਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਸਰਕਾਰ ਹੈ, ਉਹਦੀਆਂ ਨੀਤੀਆਂ ਬਿਲਕੁਲ ਗਲਤ ਪਾਸੇ ਨੂੰ ਜਾ ਰਹੀਆਂ ਨੇ। ਇਹ ਸਰਕਾਰ ਦੀ ਨਾ ਨੀਅਤ ਠੀਕ ਹੈ ਤੇ ਨਾ ਕੋਈ ਨੀਤੀ ਠੀਕ ਹੈ। ਇਹ ਜਿਸ ਢੰਗ ਦੇ ਨਾਲ ਇਹਨਾਂ ਨੇ ਪ੍ਰੋਗਰਾਮ ਬਣਾਇਆ ਆਪਣਾ ਜ਼ਮੀਨਾਂ ਵੇਚਣ ਦਾ, ਤੇ ਅਸੀਂ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਜਿਹੜੀ ਹੈ, ਸਾਡੇ ਨਾਲ ਪੰਜਾਬ ਦੇ ਜਨਰਲ ਸੈਕਟਰੀ ਖੜ੍ਹੇ ਨੇ, ਪੰਜਾਬ ਦੇ ਪ੍ਰਧਾਨ ਖੜ੍ਹੇ ਨੇ, ਸਾਥੀ ਵਰਕਿੰਗ ਪ੍ਰਧਾਨ ਖੜ੍ਹੇ ਨੇ। ਉਹ ਸਾਡਾ ਇਹ ਸਰਬਸੰਮਤੀ ਦਾ ਫੈਸਲਾ ਜਥੇਬੰਦੀ ਦਾ ਕਿ ਅਸੀਂ ਇਸ ਸਰਕਾਰ ਦੇ ਇਸ ਫੈਸਲੇ ਦਾ ਡਟਵਾਂ ਵਿਰੋਧ ਕਰ ਰਹੇ ਹਾਂ। ਔਰ ਅਸੀਂ 24 ਤਰੀਕ ਨੂੰ ਕੱਲ੍ਹ ਵੀ ਬਹੁਤ ਵੱਡਾ ਮੁਜ਼ਾਹਰਾ ਲੁਧਿਆਣੇ ਵਿੱਚ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਔਰ ਬੇਨਤੀ ਵੀ ਕੀਤੀ ਆ ਕਿ ਆਪਣੇ ਇਸ ਫੈਸਲੇ ਨੂੰ ਵਾਪਸ ਲਵੇ। ਇਸ ਦੇ ਨਾਲ ਨਾਲ ਅਸੀਂ 2 ਤਰੀਕ ਨੂੰ ਜਿਹੜਾ ਪੰਜਾਬ ਦਾ ਬਹੁਤ ਵੱਡਾ ਮੁਜ਼ਾਹਰਾ ਹੋਣ ਵਾਸਤੇ ਜਾ ਰਿਹਾ, ਉਹ ਮੁਜ਼ਾਹਰਾ ਵੀ ਸਾਰਾ ਇੱਕ ਇਤਿਹਾਸਕ ਮੁਜ਼ਾਹਰਾ ਹੋਏਗਾ। ਉਹਦੇ ਵਿੱਚ ਵੀ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਜਿਹੜੀ ਹੈ ਏਟਕ, ਉਹ ਵੱਡੇ ਪੱਧਰ 'ਤੇ ਸ਼ਾਮਲ ਹੋਏਗੀ। 29 ਤਰੀਕ ਨੂੰ ਵੀ ਅਸੀਂ ਵੱਡਾ ਮੁਜ਼ਾਹਰਾ ਕਰ ਰਹੇ ਹਾਂ। ਸੋ ਬੇਨਤੀ ਇਹ ਆ ਕਿ ਜਿਸ ਕਿਸਮ ਦੇ ਸਰਕਾਰ ਦੇ ਫੈਸਲੇ ਨੇ, ਬਹੁਤ ਮੰਦਭਾਗਾ ਫੈਸਲਾ ਹੈ। ਇਹ ਮੁਲਾਜ਼ਮਾਂ ਦੇ ਵੀ ਐਂਟੀ ਆ, ਇਹ ਪੈਨਸ਼ਨਰਾਂ ਦੇ ਵੀ ਐਂਟੀ ਹੈ ਔਰ ਪੰਜਾਬ ਦੇ ਜਿਹੜੇ ਲੋਕ ਹੈ, ਛੋਟੇ ਦੁਕਾਨਦਾਰ ਹੈ ਔਰ ਮਜ਼ਦੂਰ ਨੇ, ਇਹ ਫੈਸਲਾ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਹੈ। ਔਰ ਕਈ ਵਾਰੀ ਕਈ ਸਾਥੀ ਇਹ ਗੱਲ ਕਹਿੰਦੇ ਨੇ ਕਿ ਲੋਕਾਂ ਨੂੰ ਕੀ ਨੁਕਸਾਨ ਹੋਊਗਾ ਜੇ ਜ਼ਮੀਨਾਂ ਵਿਕਦੀਆਂ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਸ਼ਹਿਰ ਦੇ ਵਿੱਚ ਨੇ, ਇਹਨਾਂ ਥਾਵਾਂ ਦੇ ਉੱਤੇ ਪਾਵਰ ਗ੍ਰਿਡ ਬਣਨੇ ਨੇ, ਆਲੇ ਦੁਆਲੇ ਜਗ੍ਹਾ ਕੋਈ ਨਹੀਂ ਹੈ, ਫਿਰ ਮੁੱਲ ਲੈਣੀ ਪਊਗੀ ਸਰਕਾਰ ਨੂੰ, ਜਿਹੜੀ ਕਿ ਮਹਿੰਗੀ ਵੀ ਮਿਲੂਗੀ। ਜਿਹੜੀ ਹੁਣ ਆਪਣੇ ਕੋਲ ਸਰਕਾਰ ਕੋਲ ਜ਼ਮੀਨ ਹੈਗੀ ਆ, ਉਹ ਕਿਉਂ ਵੇਚਣੀ ਆ? ਇੰਨੀ ਤਾਂ ਹਰ ਇੱਕ ਸਰਕਾਰ ਨੂੰ ਜਾਂ ਬੰਦੇ ਨੂੰ, ਭਾਵੇਂ ਘਰ ਦਾ ਮੈਂਬਰ ਵੀ ਆ, ਕੋਈ ਪੰਚਾਇਤ ਦਾ ਸਰਪੰਚ ਵੀ ਆ, ਇਹ ਤਾਂ ਉਹਨੂੰ ਵੀ ਅਕਲ ਹੈ ਕਿ ਮੈਂ ਆਪਣੀ ਵੇਚ ਕੇ ਦੂਜਾ ਕੀ ਕਰੂੰਗਾ। ਜੇ ਕਹਿਣਗੇ ਬਾਹਰ ਜਾ ਕੇ ਲੈ ਲਾਂਗੇ ਜ਼ਮੀਨ, ਤਾਂ ਉਹ ਜਿਹੜਾ ਗ੍ਰਿਡ ਆ ਬਾਹਰ ਜਾਊਗਾ, ਉਸ ਤੋਂ ਬਾਅਦ ਫਿਰ ਇੱਧਰ ਨੂੰ ਬਿਜਲੀ ਲੈ ਕੇ ਆਵਾਂਗੇ, ਉਹਦੇ ਨਾਲ ਲੌਸਜ ਵਧਣਗੇ ਜਿਹੜੇ ਨੇ, ਉਹਨਾਂ ਨੁਕਸਾਨ ਹੋਊਗਾ, ਲੋਕਾਂ ਦਾ ਨੁਕਸਾਨ ਹੋਊਗਾ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਊਗਾ। ਇਸ ਕਰਕੇ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਜ਼ਮੀਨਾਂ ਦੇ ਮਾਮਲੇ ਵਿੱਚ ਅਸੀਂ ਡਟਵਾਂ ਇਹਦਾ ਵਿਰੋਧ ਕਰਦੇ ਹਾਂ ਔਰ 2 ਤਰੀਕ ਨੂੰ ਬਹੁਤ ਤਕੜਾ ਮੁਜ਼ਾਹਰਾ ਜਿਹੜਾ ਹੋ ਰਿਹਾ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਵਿੱਚੋਂ ਪਾਰਟੀਸਪੇਟ ਕਰਾਂਗੇ ਔਰ ਸਰਕਾਰ ਨੂੰ ਝੁਕਾਉਣ ਦੀ ਕੋਸ਼ਿਸ਼ ਕਰਾਂਗੇ ਔਰ ਬੇਨਤੀ ਵੀ ਕਰਾਂਗੇ। ਹੁਣ ਸਾਥੀ
ਹਾਂਜੀ, ਇੱਧਰ ਦੇਖੋ।
ਅੱਜ ਜਿਹੜੀ ਇੱਥੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਹੁੰਮ ਹੁਮਾ ਕੇ ਪਹੁੰਚੀਆਂ, ਮੁਲਾਜ਼ਮ ਜਥੇਬੰਦੀਆਂ ਵੀ ਪਹੁੰਚੀਆਂ, ਪੈਨਸ਼ਨਰ ਵੀ ਪਹੁੰਚੇ। ਅੱਜ ਅਸੀਂ ਇਸ ਮੀਟਿੰਗ ਦੇ ਵਿੱਚ ਇਹ ਜਿਹੜਾ ਸਰਕਾਰ ਨੇ ਫੈਸਲਾ ਲਿਆ, ਚਾਹੇ ਸੈਂਟਰ ਦੀ ਸਰਕਾਰ ਨੇ, ਚਾਹੇ ਉਹ ਪੰਜਾਬ ਦੀ ਸਰਕਾਰ ਨੇ ਲਿਆ, ਜਿਹੜਾ ਜ਼ਮੀਨਾਂ ਵੇਚਣ ਦਾ, ਕਿਉਂਕਿ ਸਰਕਾਰ ਦੀ ਮਨਸ਼ਾ, ਸਰਕਾਰ ਦੇ ਖਜ਼ਾਨੇ ਦੀ ਬੁਰੀ ਹਾਲਤ ਹੈ, ਪੈਸਾ ਕਿਸੇ ਪਾਸਿਓਂ ਕਰਜ਼ਾ ਮਿਲ ਨਹੀਂ ਰਿਹਾ, ਸਰਕਾਰ ਦੀ ਜ਼ਮੀਨਾਂ ਤੇ ਅੱਖ ਹੈ। ਜਿਹੜੀਆਂ ਜ਼ਮੀਨਾਂ ਪੰਚਾਇਤਾਂ ਨੇ ਜਾਂ ਲੋਕਾਂ ਨੇ ਇੰਡੀਵਿਜੂਅਲ ਤੌਰ ਦੇ ਉੱਤੇ ਦਾਨ ਦੇ ਰੂਪ 'ਚ ਦਿੱਤੀਆਂ, ਹੁਣ ਸਰਕਾਰ ਉਹ ਵੇਚ ਕੇ ਇਹ ਪੈਸਾ ਜਿਹੜਾ ਇਲੈਕਸ਼ਨਾਂ 'ਚ ਲਾਉਣਾ ਚਾਹੁੰਦੀ ਹੈ। ਨਾਲ ਜਿਹੜਾ ਬਿਜਲੀ ਬਿੱਲ ਸੋਧ ਬਿੱਲ 2025 ਸੈਂਟਰ ਸਰਕਾਰ ਲਿਆ ਕੇ ਆ ਰਹੀ ਹੈ, ਉਹ ਆਉਣ ਦੇ ਨਾਲ ਉਹ ਇਕੱਲਾ ਬਿਜਲੀ ਮਹਿਕਮੇ ਦਾ ਕੋਈ ਇਸ਼ੂ ਨਹੀਂ, ਉਹ ਆਮ ਲੋਕਾਂ ਦਾ, ਪਬਲਿਕ ਦਾ ਇਸ਼ੂ ਹੈ, ਕਿਉਂਕਿ ਉਹ ਬਿੱਲ ਪਾਸ ਹੋਣ ਦੇ ਨਾਲ ਜਿਹੜਾ ਪ੍ਰਾਈਵੇਟ ਪਲੇਅਰ ਇੱਥੇ ਆਉਣੇ ਆ, ਵੱਡੀ ਗਿਣਤੀ ਦੇ ਵਿੱਚ ਕਾਰਪੋਰੇਟਾਂ ਨੇ ਆਉਣਾ ਇੱਥੋਂ, ਉਹਦੇ ਨਾਲ ਇਕੱਲੀ ਬਿਜਲੀ ਮਹਿੰਗੀ ਨਹੀਂ ਹੋਣੀ, ਉਹਦੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸਬਸਿਡੀਆਂ ਸਾਨੂੰ ਮਿਲੀਆਂ, ਜੋ ਕਿਸਾਨਾਂ ਨੂੰ ਮਿਲੀਆਂ, ਜੋ ਆਮ ਲੋਕਾਂ ਨੂੰ ਮਿਲੀਆਂ, ਉਹ ਵੀ ਖਤਮ ਕਰਨ ਵਾਲੇ ਪਾਸੇ ਜਾ ਰਹੀ ਹੈ। ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਬੜਾ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਵੱਡਾ ਇਕੱਠ ਕਰਕੇ 2 ਨਵੰਬਰ ਨੂੰ ਜਿਹੜੀ ਇੱਥੇ ਲੁਧਿਆਣੇ ਦੇ ਵਿੱਚ ਸੰਕੇਤਕ ਰੈਲੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਵੱਡੇ ਸੰਘਰਸ਼ਾਂ ਦੀ ਸਰਕਾਰ ਨੂੰ ਉਹਦੇ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ। ਅੱਜ ਦਾ ਜਿਹੜਾ ਮੀਟਿੰਗ ਦਾ ਇਹ ਫੈਸਲਾ।
ਹਾਂਜੀ ਸਰ।
ਹਾਂਜੀ, ਮੈਂ Surat Singh, senior vice president, Kul Hind Kisan Sabha Punjab. ਅੱਜ ਜੋ ਸਾਡੇ ਬਿਜਲੀ ਮੁਲਾਜ਼ਮਾਂ ਨੇ ਮੀਟਿੰਗ ਰੱਖੀ ਹੈ ਕਿ ਬਿਜਲੀ ਅਦਾਰੇ ਦੀਆਂ ਜ਼ਮੀਨਾਂ ਨਹੀਂ ਵਿਕਣ ਦੇਣੀਆਂ, 2025 ਜਿਹੜਾ ਬਿੱਲ ਸੈਂਟਰ ਲਿਆ ਰਿਹਾ ਉਹਦਾ ਵਿਰੋਧ, ਅਸੀਂ ਉਹਦੀ ਡਟਵੀਂ ਹਮਾਇਤ ਕਰਦੇ ਹਾਂ, ਉਵੇਂ ਹੀ ਹਮਾਇਤ ਕਰਦੇ ਹਾਂ ਜਿਵੇਂ ਦਿੱਲੀ ਬਾਰਡਰ 'ਤੇ ਇਹਨਾਂ ਨੇ ਸਾਡੀ ਹਮਾਇਤ ਕੀਤੀ ਸੀ ਮੁਲਾਜ਼ਮਾਂ ਨੇ, ਅਸੀਂ ਮੁਲਾਜ਼ਮਾਂ ਦੀ ਹਮਾਇਤ ਡਟ ਕੇ ਕਰਾਂਗੇ ਔਰ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਕਾਲੇ ਕਾਨੂੰਨ ਹੈ ਇਹਨਾਂ ਨੂੰ ਵਾਪਸ ਹਟਾ ਕੇ।
ਟੈਕਨੀਕਲ ਪੁਆਇੰਟ ਇਹ ਆ ਵੀ ਜਿਹੜੀ ਇਹ ਸਰਕਾਰ ਵਾ, ਪਹਿਲਾਂ ਵੀ ਇਹਨਾਂ ਨੇ ਮੋਹਾਲੀ ਮੰਡੀ ਦੀ ਜਿਹੜੀ ਆ ਜ਼ਮੀਨ ਵੇਚੀ ਆ, ਹੁਣ ਬਿਜਲੀ ਬੋਰਡ PSPCL ਦੀ ਔਰ PAU ਔਰ ਪੰਜਾਬ ਐਗਰੋ ਵਾਲੀ ਜਿਹੜੀ ਆ ਜ਼ਮੀਨ ਵੇਚਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਸਾਰਾ ਖਰੜਾ ਤਿਆਰ ਵਾ। ਉਹਦੇ ਸਬੰਧ ਦੇ ਵਿੱਚ 2/11/2025 ਨੂੰ ਲੁਧਿਆਣੇ ਵਿਖੇ ਮੰਤਰੀ ਰਿਹਾਇਸ਼ ਦੇ ਨੇੜੇ, ਦਫ਼ਤਰ ਦੇ ਨੇੜੇ ਜਿਹੜਾ ਵਾ ਸਾਡਾ ਵਿਸ਼ਾਲ ਧਰਨਾ ਜਿਹੜਾ ਦਿੱਤਾ ਜਾ ਰਿਹਾ ਵਾ। ਔਰ ਧਰਨੇ ਦੇ ਵਿੱਚ ਕਿਸਾਨ ਜਥੇਬੰਦੀਆਂ ਔਰ ਬਿਜਲੀ ਬੋਰਡ ਦੀਆਂ ਸਾਂਝੇ ਧੜੇ ਦੀਆਂ ਸਾਰੀਆਂ ਜਥੇਬੰਦੀਆਂ, ਸਮੂਹ ਮੁਲਾਜ਼ਮ ਜਥੇਬੰਦੀਆਂ ਉਹਦੇ ਵਿੱਚ ਹਿੱਸਾ ਲੈ ਕੇ ਵੱਡੇ ਪੱਧਰ 'ਤੇ ਧਰਨਾ ਦੇਵਾਂਗੇ ਔਰ ਜਿਹੜੀ ਜ਼ਮੀਨ ਜਿਹੜੀ ਵੇਚਣ ਜਾ ਰਹੀ ਉਹਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਜਾ ਰਹੇ।
ਸ਼ਮੂਲੀਅਤ ਕਰੇਗੀ?
ਜਿਹੜੀ ਅਫਸਰਸ਼ਾਹੀ ਆ, ਇੰਜੀਨੀਅਰ ਐਸੋਸੀਏਸ਼ਨ, ਉਹਨਾਂ ਨੇ ਵੀ ਵੈਸੇ ਆਪਣੇ ਲੈਵਲ 'ਤੇ ਉਹ ਕਰਦੇ ਪਏ ਆ, ਪਰ ਇਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਵਾ ਟੈਕਨੀਕਲ, ਜਿਹੜੀਆਂ ਲੜਦੀਆਂ ਪਈਆਂ ਜਥੇਬੰਦੀਆਂ ਸਾਰੀਆਂ ਟੋਟਲ ਸਮੂਹ ਜਥੇਬੰਦੀਆਂ, ਉਹ ਇੱਕ ਵੱਖਰੇ ਪਲੇਟਫਾਰਮ 'ਤੇ ਜਿਹੜਾ ਵਾ ਉਹ ਆਪਣਾ ਧਰਨਾ ਦੇ ਰਹੀਆਂ। ਅਸੀਂ ਅਪੀਲ ਕਰਦੇ ਹਾਂ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਬਾਹਰ ਵਾ ਉਹ ਵੀ ਉਦੋਂ 2/11 ਦੇ ਧਰਨੇ ਦੇ ਵਿੱਚ ਜਿਹੜੀ ਆ ਮਸ਼ਮੂਲੀਅਤ ਕਰਨ ਵੱਡੇ ਪੱਧਰ 'ਤੇ, ਤਾਂ ਕਿ ਜਿਹੜੀ ਆ ਇਹ ਲੋਕ ਪਬਲਿਕ ਅਦਾਰੇ ਆ ਜਿਹੜੇ ਲੋਕਾਂ ਨੇ ਦਾਨ ਵਜੋਂ ਜਾਂ ਮੰਨ ਲਓ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਸੀ ਪਬਲਿਕ ਦੀ ਸਹੂਲਤ ਵਾਸਤੇ, ਉਹ ਜਿਹੜੇ ਆ ਉਹਨਾਂ ਨੂੰ ਬਚਾਇਆ ਜਾ ਸਕੇ।
ਘਿਰਾਓ ਵੀ ਹੋਏਗਾ?
ਹਾਂਜੀ, ਜੇ ਲੋੜ ਪਈ ਅਸੀਂ ਉੱਥੇ ਉਹ ਮਾਰਚ ਕਰਾਂਗੇ। ਉਸ ਤੋਂ ਬਾਅਦ ਤਿੱਖੇ ਤੇ ਵੱਡੇ ਸੰਘਰਸ਼ ਫੇਰ ਦਿੱਤੇ ਜਾਣਗੇ। ਹੁਣ ਵੀ 27 ਤਰੀਕ ਨੂੰ ਕਿਸਾਨ ਭਵਨ ਸਾਰੇ ਜਥੇਬੰਦੀਆਂ ਦੇ ਨਾਲ ਬਿਜਲੀ ਮੁਲਾਜ਼ਮਾਂ ਦੇ ਵਿੱਚ ਉਹਨਾਂ ਸੱਦਾ ਦਿੱਤਾ ਸਾਨੂੰ, ਉਹ ਮੀਟਿੰਗ ਦੇ ਵਿੱਚ ਹੋਰ ਵੀ ਤਿੱਖੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਜਾਵੇਗੀ।